ਸ਼ਲੋਕ ਮਹੱਲਾ ਪਹਿਲਾ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹalal ਕੁਰਾਨ ਸ਼ਰਮ ਸੁਨਨਤ ਸੇਲ ਰੋਜ਼ਾ ਹੋ ਹੋ ਮੁਸਲਮਾਨ ਕਰਨੀ ਕਾਬਾ ਸੱਚ ਪੀਰ ਕਲਮਾ ਕਰਮ ਨਿਵਾਜ਼ ਤਸਬੀਹ ਸਾਤ ਇਸ ਭਾਵ ਸੇ ਨਾਨਕ ਰੱਖੇ ਲਾਜ ਮਹੱਲਾ ਪਹਿਲਾ ਹੱਕ ਪਰਾਇਆ ਨਾਨਕਾ ਕੋਸ ਸੂਰ ਉਸ ਦਾਏ ਗੁਰ ਤੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ ਗੱਲੀ ਬਿਸ਼ਤ ਨਾ ਜਾਈਐ ਛਟੈ ਸੱਚ ਤੁਮਾਏ ਮਾਰਨ ਪਾਹੇ ਹਰਾਮ ਮਹ ਹੋਏ ਹਲਾਲ ਨਾ ਜਾਏ ਨਾਨਕ ਗੱਲੀ ਕੂੜੀ ਕੂੜੋ ਪੱਲਾ ਪਾਏ ਮਹੱਲਾ ਪਹਿਲਾ ਪੰਜ ਨਿਵਾਜਾਂ ਵਖਤ ਪੰਜ ਪੰਜਾਂ ਪੰਜੇ ਨਾਓ ਪਹਿਲਾ ਸੱਚ ਹਲਾਲ ਦੋਏ ਤੀਜਾ ਖੈਰ ਖੁਦਾਏ ਚੌਥੀ ਨੀਅਤ ਰਾਸਮਨ ਪੰਜਵੇਂ ਸਿਫਤ ਸੁਨਾਏ ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ ਨਾਨਕ ਜੇ ਤੇ ਕੂੜਿਆਰ ਕੂੜਾ ਕੂੜੀ ਪਾਏ ਪੌੜੀ ਇੱਕ ਰਤਨ ਪਦਾਰਥ ਵਣਜਦੇ ਇਕ ਕੱਚਾ ਦੇ ਵਾਪਾਰਾ ਸਤਗੁਰ ਤੁਠੈ ਪਾਈਐ ਅੰਦਰ ਰਤਨ ਪੰਡਹਾਰਾ ਗਿਣ ਗੁਰ ਕਿਨੈ ਨ ਲੱਧਿਆ ਅੰਧੇ ਭੌਂਕ ਮੋਏ ਪੂੜਿਆਰਾ ਮਨ ਮੁਖ ਦੂਜੈ ਪਤ ਮੋਏ ਨਾ ਬੂਝਹਿ ਵਿਚਾਰਾ ਇਕ ਸਬਜ ਹਉ ਦੂਜਾ ਕੋ ਨਹੀਂ ਕਿਸ ਅਗੇ ਕਰਹਿ ਪੁਕਾਰਾ ਇਕ ਨਿਰਤਨ ਸਦਾ ਭੌਂਕ ਦੇ ਇਤਨਾ ਭਰੇ ਤੁਜਾਰਾ ਵਿਣ ਨਾਮੈ ਹੋਰ ਧੰਨ ਨਾਹੀ ਹੋਰ ਵਿਖਿਆ ਸਭ ਛਾਰਾ ਨਾਨਕ ਆਪ ਕਰਾਏ ਕਰੇ ਆਪ ਹੁਕਮ ਸਵਾਰਨ ਹਾਰਾ ਸ਼ਲੋਕ ਮਹੱਲਾ ਪਹਿਲਾ ਮੁਸਲਮਾਨ ਕਹਾਵਣ ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੇ ਅਵਲ ਆਲਦੀਨ ਕਰ ਮਿੱਠਾ ਮਸਲਮਾਨਾ ਮਾਲ ਮੁਸਾਵੇ ਹੋਏ ਮੁਸਲਮ ਦੀਨ ਮਹਾਨੇ ਮਰਨ ਜੀਵਨ ਦਾ ਧਰਮ ਚੁਕਾਵੇ ਰੱਬ ਕੀ ਰਜ਼ਾਏ ਮੰਨੇ ਸਿਰ ਉੱਪਰ ਕਰਤਾ ਮੰਨੇ ਆਪ ਗਵਾਵੇ ਤਉ ਨਾਨਕ ਸਰਬ ਜੀਆਂ ਮਹਿਰਮਤ ਹੋਏ ਤਾ ਮੁਸਲਮਾਨ ਤਹਾਵੇ ਮਹੱਲਾ ਚੌਥਾ ਪਰ ਹਰ ਤਾਮ ਕ੍ਰੋਧ ਝੂਠ ਨਿੰਦਾ ਤਜ ਮਾਇਆ ਅਹੰਕਾਰ ਚੁਕਾਵੇ ਤਜ ਕਾਮ ਕਾਮਨੀ ਮੋਹ ਤਜੈ ਤਾਂ ਅੰਜਨ ਮਾਹੀ ਨਿਰੰਜਨ ਪਾਵੇ ਤਜ ਮਾਨ ਅਭਿਮਾਨ ਪ੍ਰੀਤ ਸੁਤਦਾਰਾ ਤਜ ਪਿਆਸ ਆਸ ਰਾਮ ਲਿਵ ਲਾਵੇ ਨਾਨਕ ਸਾਚਾ ਮਨ ਵਸੈ ਸਾਥ ਸ਼ਬਦ ਹਰਨਾਮ ਸਮਾਵੇ ਪੌੜੀ ਰਾਦੇ ਰਈਤ ਸਿੱਖਦਾਰ ਕੋਇ ਨਾ ਰਹਿ ਸਿਓ ਹਟ ਬਟਨ ਬਾਜ਼ਾਰ ਹੁਕਮੀ ਟਹਿ ਸਿਓ ਪੱਕੇ ਬੰਕ ਦੁਆਰ ਮੂਰਖ ਜਾਣੈ ਆਪਣੇ ਦਰਬ ਭਰੇ ਪੰਡਾਰ ਰੀਤੇ ਇੱਕ ਖਣੇ ਤਾਜੀ ਰਥ ਤੁਖਾਰ ਹਾਥੀ ਪਖਰੇ ਬਾਗ ਮਿਲਖ ਘਰਬਾਰ ਕਿਥੈ ਸੇ ਆਪਣੇ ਤੰਬੂ ਪਲੰਗ ਨਿਵਾਰ ਥਰਾਏ ਚੇ ਲਾਲਤੀ ਨਾਨਕ ਸੱਚ ਦਾ ਤਾਰ ਸਿਨਾਖਤ ਕੁਦਰਤੀ ਸੁਨੋ ਮਹੱਲਾ ਪਹਿਲਾ ਨਦੀਆਂ ਹੋਵਹਿ ਢੇਣਵਾ ਸੋਮ ਹੋਵਹਿ ਦੁੱਧ ਪੀਓ ਸਗਲੀ ਧਰਤੀ ਸ਼ਕਰ ਹੋਵੇ ਖੁਸ਼ੀ ਕਰੇ ਨਿਤ ਜੀਓ ਪਰਬਤ ਸੋਇਨਾ ਰੂਪਾ ਹੋਵੇ ਹੀਰੇ ਲਾਲ ਜੜਾਓ ਪੀ ਤੂੰ ਹੈ ਸਾਲਾ ਹਣਾ ਆਖਣ ਲਹਿ ਨਾ ਚਾਓ ਮਹੱਲਾ ਪਹਿਲਾ ਪਾਰ ਅਠਾਰ ਹਮੇਵਾ ਹੋਵੇ ਗਰੁੜਾ ਹੋਏ ਸੁਆਓ ਚੰਦ ਸੂਰਜ ਦੁਏ ਫਿਰਦੇ ਰਖਿਆ ਹੈ ਨਿਹਚਲ ਹੋਵੇ ਥਾਉ ਤੀ ਤੂੰ ਹੈ ਸਲਾਹਣਾ ਆਖਣ ਲਹਿ ਨਾ ਚਾਓ ਮਹੱਲਾ ਪਹਿਲਾ ਜੇ ਦੇਹ ਹੈ ਦੁਖ ਲਾਈਐ ਪਾਪ ਗ੍ਰਹ ਦੁਏ ਰਾ ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਐ ਏਵੈ ਜਾਪਿ ਪਹਾਉ ਕੀ ਤੂੰ ਹੈ ਸਾਲਾ ਹਣਾ ਆਖਣ ਲਹਿ ਨਾ ਚਾਓ ਮਹੱਲਾ ਪਹਿਲਾ ਅੱਗੀ ਪਾਲਾ ਕੱਪੜ ਹੋਵੇ ਖਾਣਾ ਹੋਵੇ ਵਾਓ ਸੁਰਗੈ ਦੀਆਂ ਮੋਹਣੀਆਂ ਇਸਤਰੀਆਂ ਹੋਵਨ ਨਾਨਕ ਸਭ ਹੋ ਜਾਓ ਤੀ ਤੂੰ ਹੈ ਸਾਲਾਹਣਾ ਆਖਣ ਲਹਿ ਨਾ ਚਾਉ ਪਵੜੀ ਬਾਦ ਫੈਲੀ ਗਏ ਬਾਨਾ ਖਸਮ ਨਾ ਜਾਣਈ ਸੋ ਕਹੀਏ ਦੇਵਾਨਾ ਆਪ ਨਾ ਪਛਾਣਈ ਕਲ ਹੈ ਬੁਰੀ ਸੰਸਾਰ ਵਾਦੇ ਖਪੀਐ ਵਿਣ ਨਾਮੈ ਵੇਕਾਰ ਭਰਮੇ ਪਚੀਐ ਰਾਦੋਂ ਐ ਇਕ ਜਾਣੈ ਸੋਈ ਸਿਝਸੀ ਕੁਫਰ ਗੋ ਕੁਫਰਾਣੈ ਪਿਆ ਦਜ ਸੀ ਸਭ ਦੁਨੀਆਂ ਸੁਭਾਨ ਸੱਚ ਸਮਾਈਐ ਸਿਜੈ ਦਰ ਦੀਵਾਨ ਆਪ ਗਵਾਈਐ ਮਹੱਲਾ ਪਹਿਲਾ ਸਲੋਕ ਸੋ ਜੀਵਿਆ ਜਿਸ ਮਨ ਵਸਿਆ ਸੋਏ ਨਾਨਕ ਅਵਰ ਨ ਜੀਵੇ ਕੋਈ ਜੇ ਜੀਵੇ ਪਤਲਥੀ ਜਾਏ ਸਭਰ ਆਮ ਜੇ ਤਾ ਤਿਸ਼ ਖਾਇ ਰਾਜ ਰੰਗ ਮਾਲ ਰੰਗ ਰੰਗ ਰਤਾ ਨਚ ਨੰਗ ਨਾਨਕ ਠੱਗਿਆ ਮੁਠਾ ਜਾਏ ਵਿਣ ਨਾਵੇ ਪਤ ਗਿਆ ਗਵਾਏ ਮੁਹੱਲਾ ਪਹਿਲਾ ਕਿਆ ਖਾਦੈ ਕਿਆ ਪੈ ਦਹਿ ਹੋਏ ਜਾਂ ਮਨ ਨਾਹੀ ਸੱਚਾ ਸੋਏ ਕਿਆ ਮੇਵਾ ਕਿਆ ਧਿਓ ਗੁੜ ਮਿੱਠਾ ਕਿਆ ਮਹਿ ਦਾ ਕਿਆ ਮਾਸ ਕਿਆ ਕੱਪੜ ਕਿਆ ਸੇਜ ਸੁਖਾਲੀ ਕਿਜਹ ਖੋਗ ਬिलास ਕਿਆ ਲਸ਼ਕਰ ਕਿਆ ਨੇਬ ਖਵਾਸੀ ਆਵੈ ਮਹਿਲੀ ਵਾਸ ਨਾਨਕ ਸੱਚੇ ਨਾਮ ਵਿਣ ਸਭੇ ਟੋਲ ਵਿਨਾਸ ਪਵੜੀ ਜਾਤੀ ਦੇ ਕਿਆ ਹੱਥ ਸੱਚ ਪਰਖੀਐ ਮੋਹਰਾ ਹੋਵੈ ਹੱਥ ਮਰੀਐ ਚਖੀਐ ਸੱਚੇ ਕੀ ਸਰਕਾਰ ਜੁਗ ਜੁਗ ਜਾਣੀਐ ਹੁਕਮ ਮੰਨੇ ਸਰਦਾਰ ਦਰ ਦੀ ਬਾਣੀਐ ਫੁਰਮਾਨੀ ਹੈ ਤਾਰ ਖਸਮ ਪਟਾਇਆ ਤਬਲ ਬਾਜ ਵਿਚਾਰ ਸ਼ਬਦ ਸੁਣਾਇਆ ਇਕ ਹੋਏ ਅਸਵਾਰ ਇਕ ਨਾ ਸਾਖਤੀ ਇਤਨੀ ਬੱਧੇ ਭਾਰ ਇਕਨਾ ਤਾਪਤੀ